ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੀ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਆਪ ਸਭ ਜੀ ਸਾਨੂੰ ਪਿਆਰ ਬਖਸ਼ਦੇ ਰਹਿਣਾ, ਸਾਡਾ ਮਾਣ ਸਤਿਕਾਰ ਵਧਾਉਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਂਝੇ ਕਰਨਾ, ਗੁਰਬਾਣੀ ਦਾ ਇਤਿਹਾਸ ਪੜ੍ਹਨਾ ਤੇ ਅੱਗੇ ਹੋਰ ਸੰਗਤ ਨੂੰ ਪੜ੍ਹਾਉਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਵੀਰ ਦਾ ਧੰਨ ਧੰਨ ਗੁਰੂ ਰਾਮਦਾਸ ਜੀ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਹਿਬ, ਸ਼ਹੀਦਾਂ ਸਾਹਿਬ ਅਰਦਾਸ ਕਰਾਉਣ ਤੇ ਪੰਜ ਰਿਫਿਊਜ਼ਲਾਂ ਤੋਂ ਬਾਅਦ ਇੰਗਲੈਂਡ ਦਾ ਵੀਜ਼ਾ ਆਇਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਆਓ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਪਰਿਵਾਰ ਸਾਨੂੰ ਮਿਲਿਆ ਜਿਨ੍ਹਾਂ ਦੇ ਬੱਚੇ ਨੇ ਅਬਰੋਡ ਸਟੱਡੀ ਕਰਨ ਲਈ ਜਾਣਾ ਸੀ। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਫੋਰਨ ਕੰਟਰੀ ਵਿੱਚ ਸਟੱਡੀ ਕਰਨ ਜਾਣ ਲਈ ਆਪਾਂ ਨੂੰ ਕੁਝ ਰੂਲਸ ਫੋਲੋ ਕਰਨੇ ਪੈਂਦੇ ਨੇ, ਕੁਝ ਟੈਸਟ ਕਲੀਅਰ ਕਰਨੇ ਪੈਂਦੇ ਨੇ, ਜਿਵੇਂ ਕਿ ਆਈਲੈਟਸ, ਪੀਟੀਈ ਜਾਂ ਕੁਝ ਹੋਰ ਟੈਸਟ ਹੁੰਦੇ ਹਨ। ਸਾਧ ਸੰਗਤ ਜੀ, ਉਹਨਾਂ ਦੇ ਬੇਟੇ ਨੇ ਕੈਨੇਡਾ ਜਾਣਾ ਸੀ, ਉਸ ਦੇ ਲਈ ਉਸਨੇ ਆਈਲੈਟਸ ਦਾ ਐਗਜ਼ਾਮ ਦਿੱਤਾ। ਸਾਧ ਸੰਗਤ ਜੀ, ਉਸ ਲਈ ਉਸ ਦਾ ਐਲੀਜੀਬਲ ਕ੍ਰਾਈਟੀਰੀਆ ਸਿਕਸ ਬੈਂਡ ਸੀ, ਪਰ ਉਸ ਨੂੰ ਦੋ ਤਿੰਨ ਵਾਰ ਟੈਸਟ ਦੇਣ ਦੇ ਬਾਵਜੂਦ ਵੀ ਸਿਕਸ ਸਿਕਸ ਸਾਰੇ ਮੋਡਿਊਲ 'ਚੋਂ ਨਹੀਂ ਆਏ। ਹਰ ਵਾਰ ਕਿਸੇ ਨਾ ਕਿਸੇ ਮੋਡਿਊਲ ਵਿੱਚੋਂ ਉਸਦੇ ਫਾਈਵ ਪੁਆਇੰਟ ਫਾਈਵ ਬੈਂਡ ਰਹਿ ਜਾਂਦੇ ਸਨ। ਸਾਧ ਸੰਗਤ ਜੀ, ਥੱਕ ਹਾਰ ਕੇ ਉਹਨਾਂ ਨੇ ਉਹਨਾਂ ਹੀ ਬੈਂਡਾਂ ਤੇ ਦੇ ਰਿਜ਼ਲਟ ਤੇ ਕੈਨੇਡਾ ਦੀ ਫਾਈਲ ਲਾ ਦਿੱਤੀ, ਪਰ ਸਾਧ ਸੰਗਤ ਜੀ, ਉਹਨਾਂ ਦਾ ਉਹ ਕੈਨੇਡਾ ਦਾ ਵੀਜ਼ਾ ਨਾ ਆਇਆ। ਉਹਨਾਂ ਦੀ ਫਾਈਲ ਰਿਫਿਊਜ਼ ਹੋ ਗਈ ਕਿਉਂਕਿ ਉਹਨਾਂ ਦੇ ਦੋ ਮੋਡਿਊਲ ਵਿੱਚੋਂ ਬੈਂਡ ਘੱਟ ਸਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹਨਾਂ ਨੇ ਇੱਕ ਦੋ ਵਾਰ ਕਾਲਜ ਬਦਲ ਕੇ ਵੀ ਰੀਅਪਲਾਈ ਕੀਤਾ, ਪਰ ਉਹਨਾਂ ਦਾ ਵੀਜ਼ਾ ਨਾ ਆਇਆ ਕੈਨੇਡਾ ਦਾ। ਫਿਰ ਉਹਨਾਂ ਨੇ ਸੋਚਿਆ ਵੀ ਅਸੀਂ ਇੰਗਲੈਂਡ ਦਾ ਹੀ ਵੀਜ਼ਾ ਲਵਾ ਲੈਂਦੇ ਹਾਂ। ਪਰ ਸਾਧ ਸੰਗਤ ਜੀ, ਜਦੋਂ ਕਿਸਮਤ ਮਾੜੀ ਹੋਵੇ, ਉਹਨਾਂ ਦਾ ਇੰਗਲੈਂਡ ਦੀ ਫਾਈਲ ਵੀ ਰਿਫਿਊਜ਼ ਹੋ ਗਈ, ਉਹਨਾਂ ਦਾ ਇੰਗਲੈਂਡ ਦਾ ਵੀਜ਼ਾ ਵੀ ਨਾ ਆਇਆ। ਕਹਿੰਦੇ ਅਸੀਂ ਬਹੁਤ ਪਰੇਸ਼ਾਨ ਹੋ ਗਏ, ਸਾਡਾ ਬੇਟਾ ਵੀ ਬਹੁਤ ਉਦਾਸ ਰਹਿਣ ਲੱਗ ਗਿਆ ਕਿਉਂਕਿ ਉਸ ਵਿਚਾਰੇ ਨੇ ਬੜੀ ਮਿਹਨਤ ਨਾਲ ਬਹੁਤ ਵਾਰ ਟੈਸਟ ਦਿੱਤੇ ਸੀ, ਪਰ ਬੈਂਡ ਨਹੀਂ ਸੀ ਆਏ। ਉੱਪਰੋਂ ਜਦੋਂ ਦੋ ਤਿੰਨ ਵਾਰ ਉਸਨੇ ਫਾਈਲ ਲਾਈ, ਉਹ ਵੀ ਰਿਫਿਊਜ਼ ਹੋ ਗਈ।
ਉਹ ਕਹਿੰਦੇ ਵੀ ਅਸੀਂ ਬਹੁਤ ਸਮਝਾਇਆ, ਬੇਟਾ ਤੁਸੀਂ ਦੁਬਾਰਾ ਟੈਸਟ ਦੇ ਲਓ, ਆਈਲੈਟਸ ਦੁਬਾਰਾ ਕਰ ਲਓ। ਪਰ ਸਾਧ ਸੰਗਤ ਜੀ, ਜਦੋਂ ਬੱਚੇ ਨੇ ਬਹੁਤ ਮਿਹਨਤ ਕੀਤੀ ਹੋਵੇ, ਕਰਨ ਦੇ ਬਾਵਜੂਦ ਵੀ ਉਸ ਦਾ ਰਿਜ਼ਲਟ ਸਹੀ ਨਾ ਆਇਆ ਹੋਵੇ ਤਾਂ ਬੱਚੇ ਦਾ ਮਨ ਦੁਬਾਰਾ ਨਹੀਂ ਕਰਦਾ। ਇਸ ਲਈ ਉਹਨਾਂ ਦਾ ਬੇਟਾ ਮੰਨਿਆ ਨਾ। ਉਹ ਕਹਿੰਦਾ ਵੀ ਬਸ ਮੈਂ ਇੰਨੀ ਵਾਰ ਹੀ ਟੈਸਟ ਦੇਣਾ ਸੀ, ਮੈਂ ਇੰਨੇ ਹੀ ਬੈਂਡਾਂ 'ਤੇ ਫਾਈਲ ਲਾਉਣੀ ਏ ਅਤੇ ਫੋਰਨ ਬਾਹਰ ਵੀ ਜਾਣਾ ਏ, ਪੜ੍ਹਨ ਲਈ ਜ਼ਰੂਰ ਜਾਣਾ ਏ। ਉਹ ਕਹਿੰਦੇ ਕਿ ਸਾਡਾ ਬੇਟਾ ਬਹੁਤ ਹੀ ਗੁਰਸਿੱਖ ਬੱਚਾ ਏ, ਉਹ ਬਹੁਤ ਹੀ ਗੁਰੂ ਨਾਲ ਜੁੜਿਆ ਹੋਇਆ ਹੈ। ਉਸ ਨੇ ਐਵੇਂ ਕੀਤਾ ਕਿ ਗੁਰੂ ਦੇ ਅੱਗੇ ਹੀ ਅਰਦਾਸ ਕੀਤੀ। ਉਸਨੇ ਕਿਹਾ ਕਿ ਮੈਂ ਤਾਂ ਹੁਣ ਗੁਰੂ ਦਾ ਹੀ ਪੱਲਾ ਫੜਾਂਗਾ, ਮੇਰਾ ਦੇਖ ਲਿਓ ਇਹਨਾਂ ਹੀ ਬੈਂਡਾਂ 'ਤੇ ਵੀਜ਼ਾ ਲੱਗੇਗਾ। ਉਹ ਕਹਿੰਦੇ ਵੀ ਸਾਡੇ ਬੇਟੇ ਨੇ ਕਿਹਾ ਵੀ ਆਪਾਂ ਦਰਬਾਰ ਸਾਹਿਬ 'ਤੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਮੱਥਾ ਟੇਕਣ ਚੱਲੀਏ, ਉੱਥੇ ਅਰਦਾਸ ਬੇਨਤੀ ਲਾ ਕੇ ਆਈਏ। ਕਹਿੰਦੇ ਅਸੀਂ ਘਰੋਂ ਚਲੇ ਗਏ ਸਮੇਤ ਪਰਿਵਾਰ। ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਤਾਂ ਉਹ ਪਹਿਲਾਂ ਉਸਨੇ ਦਿਉੜੀ ਸਾਹਿਬ ਜਾ ਕੇ ਮੱਥਾ ਟੇਕਿਆ, ਸੀਸ ਝੁਕਾਇਆ, ਅਰਦਾਸ ਬੇਨਤੀ ਕੀਤੀ ਵੀ ਮਹਾਰਾਜ ਮੇਰਾ ਵੀਜ਼ਾ ਆ ਜੇ। ਫਿਰ ਉਹ ਕਹਿੰਦੇ ਵੀ ਜਦੋਂ ਅਸੀਂ ਮੱਥਾ ਟੇਕਣ ਜਾਣ ਲੱਗੇ, ਪਰਿਕਰਮਾ ਕਰ ਰਹੇ ਸੀ, ਤਾਂ ਅੱਗੋਂ ਦਿਉੜੀ ਸਾਹਿਬ 'ਚੋਂ ਜਾ ਕੇ ਮੱਥਾ ਟੇਕਣਾ ਸੀ। ਉੱਥੇ ਕਾਫੀ ਸੰਗਤ ਸੀ। ਸਾਡੇ ਮੁੰਡੇ ਨੇ ਉੱਥੇ ਜਿਹੜੀ ਸੰਗਤ ਸੀ ਉਸ ਨੂੰ ਮੱਥਾ ਟੇਕਿਆ ਅਤੇ ਉੱਥੇ ਬੈਠ ਕੇ ਸਿਰ ਝੁਕਾ ਕੇ ਆਪਣੀ ਅਰਦਾਸ ਬੇਨਤੀ ਧੰਨ ਧੰਨ ਗੁਰੂ ਰਾਮਦਾਸ ਜੀ ਸਾਹਿਬ ਅੱਗੇ ਲਾਈ। ਵਾਹਿਗੁਰੂ, ਮੈਂ ਤਾਂ ਬਾਹਰ ਹੀ ਪੜ੍ਹਨ ਜਾਣਾ ਏ ਅਤੇ ਮੇਰੀਆਂ ਫਾਈਲਾਂ ਵੀ ਬਹੁਤ ਰਿਫਿਊਜ਼ ਹੋ ਗਈਆਂ ਨੇ। ਏਜੰਟ ਕਹਿੰਦੇ ਨੇ ਕਿ ਹੁਣ ਵੀਜ਼ੇ ਦਾ ਕੋਈ ਚਾਂਸ ਨਹੀਂ, ਤੁਸੀਂ ਉਹ ਮੇਰੀ ਬਾਂਹ ਫੜੋ ਅਤੇ ਮੇਰਾ ਬਾਹਰ ਦਾ ਵੀਜ਼ਾ ਲਵਾਓ। ਇੰਨੇ ਨੂੰ ਉਹ ਦੱਸਦੇ ਕਿ ਇੱਕ ਬੱਚਾ ਸਾਡੇ ਕੋਲ ਖੇਡਦਾ ਹੋਇਆ ਆਇਆ, ਜੋ ਕਿ ਆਪਣੀ ਫੈਮਿਲੀ ਨਾਲ ਮੱਥਾ ਟੇਕਣ ਆਇਆ ਹੋਇਆ ਸੀ। ਉਸ ਕੋਲ ਕਾਫੀ ਸਾਰੀਆਂ ਕੈਂਡੀਜ਼ ਸਨ। ਉਸਨੇ ਐਵੇਂ ਕੀਤਾ ਵੀ ਇੱਕ ਕੈਂਡੀ ਕੱਢ ਕੇ ਸਾਡੇ ਬੱਚੇ ਨੂੰ ਦੇ ਦਿੱਤੀ, ਉਸ ਦੀ ਝੋਲੀ ਵਿੱਚ ਸੁੱਟ ਦਿੱਤੀ। ਸਾਧ ਸੰਗਤ ਜੀ, ਉਹ ਬੱਚਾ ਬਹੁਤ ਹੀ ਗੁਰਸਿੱਖ ਬੱਚਾ ਸੀ। ਫਿਰ ਉਹ ਕਹਿੰਦੇ ਵੀ ਅਸੀਂ ਗੁਰੂ ਘਰ ਮੱਥਾ ਟੇਕਿਆ ਦਰਬਾਰ ਸਾਹਿਬ, ਉਸ ਤੋਂ ਬਾਅਦ ਲੰਗਰ ਛਕਿਆ, ਪਰਿਕਰਮਾ ਕਰਕੇ ਅਤੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਚਲੇ ਗਏ। ਉੱਥੇ ਜਾ ਕੇ ਜਦੋਂ ਅਸੀਂ ਮੱਥਾ ਟੇਕਿਆ ਅਤੇ ਅਰਦਾਸ ਬੇਨਤੀ ਕਰਵਾਈ ਤਾਂ ਦਰਬਾਰ ਸਾਹਿਬ ਤੋਂ ਬਾਹਰ ਨਿਕਲੇ, ਜਿੱਥੇ ਸ਼ਹੀਦਾਂ ਸਿੰਘਾਂ ਦੀ ਜੋਤ ਜਗ ਰਹੀ ਹੁੰਦੀ ਹੈ। ਉਹ ਕਹਿੰਦੇ ਕਿ ਸਾਡੇ ਬੇਟੇ ਨੇ ਸ਼ਹੀਦਾਂ ਸਿੰਘਾਂ ਦੀ ਜਗ ਰਹੀ ਜੋਤ ਦੇ ਸਾਹਮਣੇ ਵੀ ਅਰਦਾਸ ਕੀਤੀ, ਸਿਰ ਝੁਕਾ ਕੇ ਨਮਸਕਾਰ ਕੀਤਾ ਅਤੇ ਸ਼ਹੀਦਾਂ ਸਿੰਘਾਂ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਆਪਣੀ ਅਰਦਾਸ ਬੇਨਤੀ ਲਾਈ, ਸ਼ਹੀਦੋ ਸਿੰਘੋ ਮੈਨੂੰ ਕੋਈ ਰਸਤਾ ਦਿਖਾਓ, ਮੇਰੀ ਬਹੁਤ ਵਾਰ ਰਿਫਿਊਜ਼ਲ ਆ ਚੁੱਕੀ ਏ ਅਤੇ ਏਜੰਟ ਨੇ ਮੈਨੂੰ ਜਵਾਬ ਦੇ ਦਿੱਤਾ ਏ ਵੀ ਤੇਰੀ ਫਾਈਲ ਨਹੀਂ ਲੱਗਣੀ, ਤੇਰਾ ਵੀਜ਼ਾ ਨਹੀਂ ਆਉਣਾ, ਪਰ ਮੈਨੂੰ ਕਿਸੇ ਤਰੀਕੇ ਨਾਲ ਤੁਸੀਂ ਮੈਨੂੰ ਰਸਤਾ ਦਿਖਾਓ ਵੀ ਮੈਂ ਕਿਸ ਜਗ੍ਹਾ ਦੀ ਫਾਈਲ ਲਾਵਾਂ ਜਿਹੜਾ ਮੇਰਾ ਇਹਨਾਂ ਹੀ ਬੈਂਡਾਂ 'ਤੇ ਵੀਜ਼ਾ ਆ ਜਾਵੇ।
ਜਦੋਂ ਅਸੀਂ ਇਹ ਅਰਦਾਸ ਬੇਨਤੀ ਕਰ ਰਹੇ ਸੀ ਤਾਂ ਉਦੋਂ ਇੱਕ ਸੇਵਾਦਾਰ ਸਾਨੂੰ ਦੇਖ ਰਿਹਾ ਸੀ। ਉਹ ਕਹਿੰਦੇ ਜਦੋਂ ਅਸੀਂ ਉਹ ਅਰਦਾਸ ਬੇਨਤੀ ਕਰਕੇ ਉਸ ਦੇ ਸੇਵਾਦਾਰ ਦੇ ਕੋਲੋਂ ਲੰਘਣ ਲੱਗੇ ਤਾਂ ਉਸ ਨੇ ਰੋਕ ਕੇ ਸਾਡੇ ਬੇਟੇ ਨੂੰ ਪੁੱਛਿਆ, ਕਿਵੇਂ ਸਿੰਘਾ, ਸ਼ਹੀਦਾਂ ਸਿੰਘਾਂ ਅੱਗੇ ਬੜੀ ਲੰਮੀ ਅਰਦਾਸ ਬੇਨਤੀ ਲਾਈ ਏ। ਜੇ ਜਦੋਂ ਉਸਨੇ ਮੇਰੇ ਬੇਟੇ ਸਾਡੇ ਬੇਟੇ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਨਮ ਸਨ। ਤਾਂ ਕਹਿੰਦੇ ਉਸ ਸੇਵਾਦਾਰ ਨੇ ਕਿਹਾ, ਕੋਈ ਗੱਲ ਨਹੀਂ, ਸ਼ਹੀਦ ਸਿੰਘ ਪੂਰੀ ਕਿਰਪਾ ਕਰਨਗੇ, ਤੇਰੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਨਗੇ। ਤੇ ਉਸਨੇ ਵੀ ਇੱਦਾਂ ਹੀ ਕੀਤਾ। ਉਸਦੇ ਕੋਲ ਇੱਕ ਕੈਂਡੀ ਸੀ ਜੋ ਕਿ ਉਸਨੇ ਸਾਡੇ ਬੇਟੇ ਨੂੰ ਦੇ ਦਿੱਤੀ। ਕਹਿੰਦੇ ਜਦੋਂ ਅਸੀਂ ਉਸ ਤੋਂ ਬਾਅਦ ਜੋੜਾ ਘਰ ਵਿੱਚ ਆਏ ਆਪਣੇ ਜੋੜੇ ਲੈਣ ਲਈ, ਜਦੋਂ ਜੋੜੇ ਲੈਣ ਲਈ ਸਾਡੇ ਬੇਟੇ ਨੇ ਟੋਕਨ ਆਪਣੀ ਜੇਬ 'ਚੋਂ ਕੱਢਿਆ ਤਾਂ ਉਹ ਦੋਨੋਂ ਹੀ ਕੈਂਡੀਆਂ ਉਸਦੇ ਹੱਥ ਵਿੱਚ ਆ ਗਈਆਂ। ਉਸਨੇ ਧਿਆਨ ਨਾਲ ਵੇਖਿਆ, ਉਹ ਦੋਨੋਂ ਹੀ ਕੈਂਡੀਆਂ ਦੇ ਉੱਪਰ ਲੰਡਨ ਲਿਖਿਆ ਹੋਇਆ ਸੀ। ਤਾਂ ਉਹ ਕਹਿੰਦੇ ਵੀ ਸਾਡਾ ਬੇਟਾ ਕਹਿੰਦਾ ਵੀ ਬਸ ਮੇਰਾ ਵੀਜ਼ਾ ਆ ਜਾਏਗਾ, ਮੈਨੂੰ ਪਤਾ ਏ। ਕਹਿੰਦੇ ਅਸੀਂ ਪੁੱਛਿਆ ਵੀ ਕਿਵੇਂ? ਕਹਿੰਦਾ ਬਸ ਮੈਂ ਲੰਡਨ ਦੀ ਫਾਈਲ ਲਾ ਦਿਓ ਮੇਰੀ, ਮੇਰਾ ਉੱਥੋਂ ਦਾ ਵੀਜ਼ਾ ਆ ਜਾਏਗਾ। ਕਹਿੰਦੇ ਉੱਥੋਂ ਅਸੀਂ ਚੱਲ ਕੇ ਜਲੰਧਰ ਗਏ, ਏਜੰਟ ਕੋਲ ਗਏ। ਉੱਥੇ ਜਾ ਕੇ ਸਾਡੇ ਬੇਟੇ ਨੇ ਕਿਹਾ ਵੀ ਮੇਰਾ ਲੰਡਨ ਦਾ, ਇੰਗਲੈਂਡ ਦਾ ਵੀਜ਼ਾ ਲਾ, ਫਾਈਲ ਲਾ ਦੇ, ਵੀਜ਼ਾ ਆ ਜਾਵੇਗਾ। ਪਰ ਏਜੰਟ ਨੇ ਸਾਨੂੰ ਕਿਹਾ ਵੀ ਕੋਈ ਚਾਂਸ ਨਹੀਂ ਵੀਜ਼ੇ ਦੇ, ਮੇਰੀ ਮੰਨੋ ਤਾਂ ਤੁਸੀਂ ਆਈਲੈਟਸ ਦਾ ਟੈਸਟ ਦੁਬਾਰਾ ਦਿਓ, ਕਿਉਂ ਐਵੇਂ ਪੈਸੇ ਬਰਬਾਦ ਕਰਦੇ ਹੋ ਵਾਰ-ਵਾਰ। ਉਹ ਕਹਿੰਦੇ ਸਾਡਾ ਬੇਟਾ ਕਹਿੰਦਾ ਵੀ ਬਸ ਤੁਸੀਂ ਲੰਡਨ ਯੂਨੀਵਰਸਿਟੀ ਦੀ ਮੇਰੀ ਫਾਈਲ ਲਾ ਦਿਓ, ਵੀਜ਼ਾ ਆਪੇ ਉਸ ਗੁਰੂ ਨੇ ਦੇ ਦੇਣਾ ਏ। ਫਿਰ ਉਹ ਕਹਿੰਦੇ ਵੀ ਸਾਡੇ ਤੋਂ ਏਜੰਟ ਨੇ ਪੁੱਛਿਆ, ਸੁਪਰ ਲਾਵਾਂ, ਨਾਰਮਲ ਜਾਂ ਪਿਓਰਟੀ ਵਾਲਾ? ਕਹਿੰਦੇ ਸਾਡੇ ਬੇਟੇ ਨੇ ਕਿਹਾ ਵੀ ਮੇਰਾ ਸੁਪਰ ਵਾਲਾ ਹੀ ਲਾ ਦੇ, ਕਿਉਂਕਿ ਮੈਨੂੰ ਇੱਕ ਸੌ ਇੱਕ ਪਰਸੈਂਟ ਪਤਾ ਹੈ ਕਿ ਮੇਰਾ ਵੀਜ਼ਾ ਆਉਣਾ ਹੀ ਆਉਣਾ ਹੈ, ਉਸ ਪਰਮਾਤਮਾ, ਉਸ ਵਾਹਿਗੁਰੂ ਨੇ ਮੈਨੂੰ ਸੰਕੇਤ ਦੇ ਦਿੱਤਾ ਏ। ਉਹ ਕਹਿੰਦੇ ਅਸੀਂ ਫੀਸ ਭਰੀ, ਫਾਈਲ ਲਾਈ ਤੇ ਘਰੇ ਆ ਗਏ। ਕਹਿੰਦੇ ਫਾਈਲ ਲਾਉਣ ਤੋਂ ਛੇਵੇਂ ਦਿਨ ਸਾਡੇ ਬੇਟੇ ਦਾ ਵੀਜ਼ਾ ਆ ਗਿਆ। ਕਹਿੰਦੇ ਉਹ ਸਾਡੇ ਬੇਟੇ ਨੇ ਉਸ ਕੈਂਡੀ ਦਾ ਕਾਗਜ਼ ਅੱਜ ਵੀ ਆਪਦੇ ਕੋਲ ਸਾਂਭ ਕੇ ਰੱਖਿਆ ਹੋਇਆ ਏ, ਕਿਉਂਕਿ ਸਾਧ ਸੰਗਤ ਜੀ ਉਸ ਇੱਕ ਕੈਂਡੀ ਆਉਂਦੀ ਏ ਜਿਸ ਦੇ ਉੱਪਰ ਲੰਡਨ ਡਾਇਰੀ ਲਿਖਿਆ ਹੁੰਦਾ ਏ। ਸਾਧ ਸੰਗਤ ਜੀ, ਇਸ ਤਰ੍ਹਾਂ ਜਦੋਂ ਆਪਾਂ ਗੁਰੂ ਤੇ ਸੱਚੀ ਸ਼ਰਧਾ ਤੇ ਸੱਚੇ ਦਿਲੋਂ ਅਰਦਾਸ ਕਰਦੇ ਹਾਂ ਤੇ ਗੁਰੂ ਆਪੇ ਹਾਜ਼ਰ ਨਾਜ਼ਰ ਹੋ ਕੇ ਆਪਾਂ ਨੂੰ ਰਸਤਾ ਦਿਖਾਉਂਦੇ ਹਨ। ਤੇ ਉਸ ਬੱਚੇ ਦਾ ਮਨ ਵੀ ਵੇਖੋ ਵੀ ਉਸ ਨੇ ਆਪਣੇ ਮਨ ਨੂੰ ਇੱਧਰ ਉੱਧਰ ਭਟਕਣ ਨਹੀਂ ਦਿੱਤਾ। ਨਿਰਾਸ਼ ਹੋਣ ਦੀ ਜਗ੍ਹਾ ਤੇ ਉਸ ਨੇ ਉਸ ਗੁਰੂ ਤੇ ਭਰੋਸਾ ਕਰਨਾ ਜ਼ਰੂਰੀ ਸਮਝਿਆ। ਉਸ ਦੇ ਅੱਗੇ ਹਿੰਮਤ ਨਾਲ ਅਰਦਾਸਾਂ ਬੇਨਤੀਆਂ ਲਾਉਣੀਆਂ ਜ਼ਰੂਰੀ ਸਮਝੀਆਂ ਕਿ ਜੇਕਰ ਮੈਂ ਉਸ ਨੂੰ ਇੰਨੀ ਸਮਝ ਸੀ ਕਿ ਜੇਕਰ ਮੈਂ ਗੁਰੂ ਦਾ ਪੱਲਾ ਫੜਾਂਗਾ ਤਾਂ ਉਹ ਉਹ ਵੀ ਕਰਾ ਸਕਦੇ ਹਨ ਜੋ ਨਹੀਂ ਵੀ ਹੋ ਸਕਦਾ। ਜੇਕਰ ਉਹ ਲੋਕਾਂ ਦੀਆਂ ਗੱਲਾਂ ਪਿੱਛੇ ਲੱਗਦਾ, ਵਾਰ-ਵਾਰ ਆਈਲੈਟਸ ਦੇ ਟੈਸਟ ਦਿੱਤੀ ਜਾਂਦਾ, ਉਸ 'ਚੋਂ ਬੈਂਡ ਨਾ ਆਉਂਦੇ, ਤਾਂ ਉਹ ਹੋ ਸਕਦਾ ਏ ਉਸ ਦੀ ਕਦੇ ਵੀ ਵੀਜ਼ਾ ਨਾ ਆਉਂਦਾ ਜਾਂ ਉਸ ਦੀ ਕਦੇ ਫਾਈਲ ਨਾ ਲੱਗਦੀ ਜਾਂ ਉਹ ਬਾਹਰ ਜਾ ਹੀ ਨਾ ਪਾਉਂਦਾ। ਸੰਗਤ ਜੀ, ਜੋ ਗੁਰੂ ਤੇ ਭਰੋਸਾ ਰੱਖਦੇ ਨੇ, ਗੁਰੂ ਉਹਨਾਂ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਹਨ, ਉਹਨਾਂ ਦੇ ਸਾਰੇ ਕਾਰਜ ਸਫਲ ਕਰਦੇ ਹਨ, ਉਹਨਾਂ ਦੇ ਸਦਾ ਅੰਗ ਸੰਗ ਸਹਾਈ ਰਹਿੰਦੇ ਹਨ। ਸਾਧ ਸੰਗਤ ਜੀ, ਧਿਆਨ ਰੱਖਿਆ ਕਰੋ, ਕਈ ਵਾਰ ਸ਼ਹੀਦ ਸਿੰਘ ਕਿਸੇ ਰੂਪ ਵਿੱਚ ਆ ਕੇ, ਉਹ ਵਾਹਿਗੁਰੂ ਪਰਮਾਤਮਾ ਕਿਸੇ ਦੇ ਰੂਪ ਵਿੱਚ ਆ ਕੇ ਹੀ ਆਪਾਂ ਨੂੰ ਕੁਝ ਸੰਕੇਤ ਦੇ ਜਾਂਦੇ ਹਨ, ਜੋ ਕਿ ਆਪਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਜਿਵੇਂ ਕਿ ਉਹਨਾਂ ਦੇ ਬੇਟੇ ਨੇ ਸਮਝ ਲਿਆ, ਨਹੀਂ ਤਾਂ ਹੋ ਸਕਦਾ ਸੀ ਜੇਕਰ ਉਹ ਗੁਰੂ ਨਾਲ ਇੰਨੀ ਲਿਵ ਨਾ ਲਾਉਂਦਾ, ਉਸ ਨੂੰ ਸਮਝ ਹੀ ਨਾ ਆਉਂਦਾ, ਉਹ ਕੈਂਡੀ ਖਾ ਕੇ ਤੇ ਕਾਗਜ਼ ਸੁੱਟ ਦਿੰਦਾ, ਉਸ ਨੂੰ ਪਤਾ ਹੀ ਨਾ ਲੱਗਦਾ ਕਿ ਇਸ ਦਾ ਸੰਕੇਤ ਕੀ ਹੈ, ਇਹ ਮਹਾਰਾਜ ਨੇ ਮੇਰੀ ਝੋਲੀ ਕਿਉਂ ਸੱਟਿਆ ਹੈ, ਮੈਨੂੰ ਕੀ ਰਸਤਾ ਦਿਖਾਇਆ ਹੈ। ਇਸ ਲਈ ਸਾਧ ਸੰਗਤ ਜੀ, ਆਪਣੇ ਮਨ ਨੂੰ ਸਮਝਣ ਦੀ ਲੋੜ ਹੁੰਦੀ ਹੈ ਕਈ ਵਾਰ, ਧਿਆਨ ਰੱਖਿਆ ਕਰੋ। ਗੁਰੂ ਆਪਣੇ ਆਲੇ ਦੁਆਲੇ ਹਮੇਸ਼ਾ ਹੁੰਦੇ ਹਨ। ਸ਼ਹੀਦ ਸਿੰਘ ਫੌਜਾਂ ਹਾਜ਼ਰ ਨਾਜ਼ਰ ਹੁੰਦੀਆਂ ਹਨ, ਬਸ ਉਹਨਾਂ ਦੇ ਅੱਗੇ ਅਰਦਾਸਾਂ ਬੇਨਤੀਆਂ ਲਾਉਣ ਦੀ ਲੋੜ ਹੁੰਦੀ ਹੈ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।